ਆਪਣੇ ਪਿੰਡ ਉਗੋਕੇ ਜੀ ਇੱਕ ਵੀਰ ਦਾ ਬਹੁਤ ਹੀ ਭਾਰੀ ਨੁਕਸਾਨ ਹੋ ਗਿਆ। ਪੰਜ ਕਮਰੇ ਬਾਈ ਦੇ ਪਾਏ ਵੀ ਸੀਗੇ ਤੇ ਪੰਜੇ ਦੇ ਪੰਜੇ ਡਿੱਗ ਪਏ ਯਾਰ, ਢਹਿ ਗਿਆ ਸਾਰਾ ਘਰ। ਤੇ ਬਾਈ ਲੇਬਰ ਦਾ ਕੰਮ ਕਰਦਾ ਹੈਗਾ ਤੇ ਬਾਈ ਦਾ ਨੰਬਰ ਆਪਾਂ ਯਾਰ ਉੱਤੇ ਦੇਤਾ, ਜਿੰਨੇ ਦਾਨੀ ਸੱਜਣ ਦੇਖੀ ਜਾਂਦੇ ਆ। ਸੋ ਥੋੜੀ ਥੋੜੀ ਯਾਰ ਮਦਦ ਜ਼ਰੂਰ ਕਰੋ, ਕਿਉਂਕਿ ਜਿਵੇਂ ਜਿਵੇਂ ਕਹਿੰਦੇ ਹੁੰਦੇ ਆ ਵੀ ਤੌਕੇ ਤੌਕੇ ਦੇ ਨਾਲ ਹਨਾ ਸਮੁੰਦਰ ਭਰ ਜਾਂਦਾ, ਤੇ ਤੌਕੇ ਤੌਕੇ ਨਾਲ ਸਮੁੰਦਰ ਭਰਨ ਵਾਲਾ ਕੰਮ ਹੀ ਆ। ਜਿੰਨੀ ਹੋ ਸਕੇ ਓਨੀ ਸਹਾਇਤਾ ਕਰੋ ਵੀਰ ਦੀ। ਲੇਬਰ ਦਾ ਕੰਮ ਕਰਦਾ ਸੀ ਬਾਈ ਯਾਰ, ਸਾਰਾ ਘਰ ਹੀ ਡਿੱਗ ਪਿਆ। ਪੰਜ ਕਮਰੇ ਪਾਏ ਸੀਗੇ ਬਹੁਤ ਮਿਹਨਤ ਨਾਲ, ਜਿਵੇਂ ਆਪਾਂ ਗੱਲ ਕਰੀਏ ਵੀ ਰੁਪਈਆ ਰੁਪਈਆ ਜੋੜ ਕੇ ਯਾਰ ਮਸਾਂ ਪੰਦਰਾਂ ਵੀਹ ਸਾਲਾਂ ਦੇ ਵਿੱਚ ਇੱਕ ਘਰ ਖੜਾ ਹੁੰਦਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਬ- ਬਹੁਤ ਮਿਹਨਤ ਕਰਦੇ ਆ ਵੀਰ, ਤੇ ਇਹਨਾਂ ਨੇ ਮਸਾਂ ਆਪਦਾ ਘਰ ਆਪਦਾ ਸੈੱਟ ਹੋਏ ਸੀਗੇ ਤੇ ਸਾਰੀ ਸੱਤ ਸੁੱਤ ਸਾਰਾ ਕੁਝ ਹੀ ਬਹਿ ਗਿਆ। ਬਸ ਸਾਰੀ ਰਾਤ ਵੀਰਾਂ ਨੇ ਆ ਦਰਖਤਾਂ ਥੱਲੇ ਬਹਿ ਕੇ ਕੱਟੀ। ਇੱਧਰਲੇ ਪਾਸੇ ਸਮਾਨ ਕੱਢ ਲਿਆ ਸੀ। ਸੋ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ ਹੋਇਆ, ਪਰ ਜਿਹੜਾ ਘਰ ਆ ਉਹ ਸਾਰੇ ਹੀ ਢਹਿ ਗਿਆ। ਤੇ ਜਿੰਨੇ ਦਾਨੀ ਸੱਜਣ ਦੇਖੀ ਜਾਂਦੇ ਆ ਯਾਰ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਬਾਈਆਂ ਦਾ ਨੰਬਰ ਤੇ ਖਾਤਾ ਆਪਾਂ ਉੱਤੇ ਦੇਤਾ। ਦੂਜਾ ਕਮਰਾ ਦੇਖ ਸਕਦੇ ਹੋ ਯਾਰ, ਕੁਛ ਵੀ ਨਹੀਂ ਬਚਿਆ। ਜੇ ਗੱਲ ਕਰੀਏ ਯਾਰ ਹੁਣ ਇੱਧਰਲੇ ਪਾਸੇ ਕੰਧਾਂ ਕੁੰਧਾਂ ਸਾਰਾ ਕੁਝ ਹੀ ਡਿੱਗ ਪਿਆ। ਆ ਪਿਆ ਟਾਇਲ ਵਾਲਾ ਸਾਰਾ, ਸਾਰੇ ਪਿਛਲੇ ਪਾਸੋਂ ਤਾਂ ਜਿਵੇਂ ਕਿ ਇਹ ਘਰ ਖਾਤਮ ਹੀ ਹੋ ਗਿਆ, ਕੱਲੀ ਆ ਫਰੰਟ ਵਾਲੀ ਕੰਧ ਹੀ ਬਚੀ ਆ। ਤੇ ਸਾਰਾ ਮੁੱਢ ਤੋਂ ਦੁਬਾਰੇ ਤਿਆਰ ਕਰਨ ਤੇ ਤੁਹਾਨੂੰ ਪਤਾ ਬਹੁਤ ਖਰਚਾ ਆ ਜਾਂਦਾ। ਜਿਹੜੇ ਬਾਈ ਦਾ ਯਾਰ ਲੇਬਰ ਦਾ ਕੰਮ, ਉਹਦੇ ਵਾਸਤੇ ਤਾਂ ਪੂਰੀ ਔਖਾ ਇਹ। ਤੇ ਨੰਬਰ ਬਾਈਆਂ ਦਾ ਆਪਾਂ ਉੱਤੇ ਦੇਤਾ, ਖਾਤਾ ਵੀ ਦੇਤਾ। ਜਿੰਨੀ ਹੋ ਸਕਦੀ ਹੈ ਯਾਰ ਵੀਰਾਂ ਦੀ ਸਹਾਇਤਾ ਜ਼ਰੂਰ ਕਰੋ। ਸੋ ਦੱਬ ਕੇ ਰੀਲ ਨੂੰ ਸ਼ੇਅਰ ਜ਼ਰੂਰ ਕਰਿਓ ਯਾਰ, ਤੁਹਾਡਾ ਇੱਕ ਸ਼ੇਅਰ ਹੀ ਗਰੀਬ ਪਰਿਵਾਰ ਦੀ ਮਦਦ ਕਰ ਸਕਦਾ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।